ਨਾ ਵਿਰੋਧਤਾ 'ਚ ਸਭ ਤੋਂ ਵੱਡਾ ਵਿਕਾਸ ਹੈ। ਮੈਂ ਕੀਤਾ ਕਦੇ ਵਿਰੋਧ? ਕਿਸੇ ਵਰਕਰ ਬਾਰੇ ਵੀ ਬੋਲਿਆ? ਕਿਉਂਕਿ ਮੈਨੂੰ ਮੇਰੀ ਲੜਾਈ ਨਿੱਜੀ ਹੈ ਹੀ ਨਹੀਂ। ਲੋਕਾਂ ਦੀ ਕਦਰ ਨਹੀਂ ਕਰੋਗੇ ਤੇ ਚੰਗੇ ਲੋਕ ਫਿਰ ਨਹੀਂ ਰਹਿਣਗੇ।
ਨਵਜੋਤ ਸਿੰਘ ਸਿੱਧੂ ਨੇ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨਾਲ ਸਿੰਗ ਫਸਾਏ, ਫਿਰ ਚੰਨੀ ਸਰਕਾਰ ਤੇ ਵੀ ਇਤਰਾਜ਼ ਜਤਾਏ ਤੇ ਜਦੋਂ ਨਵੇਂ ਪ੍ਰਧਾਨ ਬਣੇ Raja Warring ਤਾਂ ਵੀ ਸਿੱਧੂ ਨੇ ਦੂਰੀਆਂ ਹੀ ਬਣਾਈ ਰੱਖੀਆਂ। ਪਰ ਇਹ ਦੂਰੀਆਂ ਅਜੇ ਵੀ ਮਿਟੀਆਂ ਨਹੀਂ ਲੱਗਦੀਆਂ। ਕੁਝ ਦਿਨ ਪਹਿਲਾਂ Partap ਸਿੰਘ ਬਾਜਵਾ ਨੇ ਸਿੱਧੂ ਤੇ ਸਵਾਲ ਖੜੇ ਕੀਤੇ ਸੀ ਤਾਂ ਨਵਜੋਤ ਸਿੰਘ ਸਿੱਧੂ ਨੇ ਵੀ ਤਿੱਖਾ ਪਲਟਵਾਰ ਕੀਤਾ। ਸਾਥੀਆਂ ਨਾਲ ਹਰ ਕੁਝ ਵਕਫੇ ਬਾਅਦ ਸਿੱਧੂ ਦੇ ਪੈਂਦੇ ਪੇਚੇ ਤੇ ਸਿੱਧੂ ਨੇ ਜਵਾਬ ਦਿੱਤਾ ਹੈ।
ਵਿਰੋਧਤਾ 'ਚ ਸਭ ਤੋਂ ਵੱਡਾ ਵਿਕਾਸ ਹੈ। ਮੈਂ ਕੀਤਾ ਕਦੇ ਵਿਰੋਧ? ਕਿਸੇ ਵਰਕਰ ਬਾਰੇ ਵੀ ਬੋਲਿਆ? ਕਿਉਂਕਿ ਮੈਨੂੰ ਮੇਰੀ ਲੜਾਈ ਨਿੱਜੀ ਹੈ ਹੀ ਨਹੀਂ। ਮੇਰੀ ਲੜਾਈ ਇਹ ਹੈ ਕਿ ਪੰਜਾਬ ਦੇ ਵਿੱਚ ਲੋਕ ਰਾਜ ਸਥਾਪਿਤ ਕਰਨਾ, ਪੰਜਾਬ ਦੇ ਲੋਕਾਂ ਨੂੰ ਰਾਜ ਦੇਣਾ, ਪੰਜਾਬ ਦੇ ਲੋਕਾਂ ਦੀ ਸਦਗਤੀ ਸਮਰਿੱਧੀ ਦੇ ਲਈ ਸਾਧਨ ਪੈਦਾ ਕਰਨਾ। ਜਿਹੜਾ ਪੰਜਾਬ ਦਾ ਖਜ਼ਾਨੇ ਦਾ ਸੱਠ ਸੱਤਰ ਹਜ਼ਾਰ ਕਰੋੜ ਰੁਪਈਆ ਚੋਰੀ ਕਰਦੇ ਆ ਇਹ, ਉਹਨੂੰ ਸੈਂਟਰ ਦੀਆਂ ਸਕੀਮਾਂ 'ਚ ਪਾ ਕੇ ਡਬਲ ਕਰਨਾ। ਜੇ ਕਿਸੇ ਕੋਲ ਬਿਹਤਰ ਹੋਵੇ, ਆਵੇ, ਬੈਠੇ, ਸੰਵਾਦ ਰਚਾਵੇ, ਮੈਂ ਉਹਦੇ ਮਗਰ ਤੁਰੂ, ਨਹੀਂ ਉਹ ਮਗਰ ਤੁਰ ਲੇ।
ਦੋ ਹਜ਼ਾਰ ਚੌਵੀ ਦੇ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਬਾਰੇ ਕੀ?
ਦੇਖੋ, ਦੋ ਹਜ਼ਾਰ ਚੌਵੀ ਦੀਆਂ ਚੋਣਾਂ, ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਚੋਣਾਂ ਨੇ, ਇਹ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਦੀਆਂ ਚੋਣਾਂ ਨੇ, ਸਮਝਦੇ ਹੋ? ਇਹ ਪੰਜਾਬ ਦੇ ਮੁੱਖ ਮੰਤਰੀ ਦੀਆਂ ਚੋਣਾਂ ਨਹੀਂ। ਤੇ ਜਿਹੜੇ ਬੋਲਦੇ ਸੀ ਪੰਜਾਬ ਦੇ ਲੋਕਾਂ ਨੇ ਜਵਾਬ ਦੇਤਾ, ਮੈਨੂੰ ਜਵਾਬ ਦੇਣ ਦੀ ਕੀ ਲੋੜ ਆ ਦੱਸ, ਸਮਝੋ ਕਿ ਨਹੀਂ? ਇਸ ਕਰਕੇ ਸੱਚੇ ਮਾਰਗ ਚੱਲਿਆ ਉਸਤਤ ਕਰੇ ਜਹਾਨ। ਸੱਚ ਦਾ ਬੋਲਬਾਲਾ ਹੋਵੇ, ਪੰਜਾਬ ਦੇ ਲੋਕਾਂ ਦਾ ਭਲਾ ਦਿਲ ਦੇ ਵਿੱਚ ਹੋਵੇ। ਲੋਕ ਭਲਾਈ ਤਾਂ ਹੈ ਹੀ ਕਿਤੇ ਨਹੀਂ। ਪੰਜਾਬ ਜਾਵੇ ਢੱਠੇ ਖੂਹ 'ਚ, ਮੇਰਾ ਵੋਟ ਬੈਂਕ ਪੋਲਿਟਿਕਸ ਚੱਲਦਾ ਰਹੇ। ਹੁਣ ਇੰਨਾ ਇੱਥੇ ਵਾਪਸ ਆਊਂ, ਲੋਕ ਆਵਾਜ਼ ਬੁਲੰਦ ਕਰੂੰ ਔਰ ਲੋਕਾਂ ਦੀ ਬਾਂਹ ਫੜੂ। ਮੈਂ ਉਦੋਂ ਵੀ ਕਿਹਾ ਸੀ ਕਿ ਭਾਈ ਦੋ ਹਿੱਸਿਆਂ ਵਿੱਚ ਧਰਤੀ ਵੰਡੀ, ਇੱਕ ਮਹਿਲਾਂ ਦਾ, ਇੱਕ ਢੋਕਾਂ ਦਾ, ਤੇ ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਜੋਕਾਂ ਦਾ ਤੇ ਇੱਕ ਲੋਕਾਂ ਦਾ। ਮੈਂ ਪੰਜਾਬ ਦੇ ਲੋਕਾਂ ਦਾ, ਉਹਨਾਂ ਦੀ ਪੈਰਵਾਈ।
ਇੰਡੀਆ ਗੱਠਜੋੜ ਬਾਰੇ Punjab Congress ਦੇ ਇੱਕ ਧੜੇ ਦੀ ਰਾਏ ਵੱਖਰੀ ਹੈ ਤੇ ਦੂਜੇ ਦੀ ਵੱਖਰੀ। ਨਵਜੋਤ ਸਿੰਘ ਸਿੱਧੂ ਨੇ Punjab Congress ਲੀਡਰਸ਼ਿਪ ਦੀ ਰਾਏ ਤੋਂ ਉਲਟ ਇੱਕ ਵਾਰ ਮੁੜ ਤੋਂ ਆਪਣਾ ਸਟੈਂਡ ਸਪਸ਼ਟ ਕਰ ਦਿੱਤਾ ਹੈ।
ਵੇਖੋ, ਉਹ ਗੱਠਜੋੜ ਦੇਸ਼ ਦੇ ਲਈ ਹੈ। ਜੇ ਦੇਸ਼ ਹੀ ਨਾ ਰਿਹਾ, ਦੇਸ਼ ਦੀ ਡੈਮੋਕ੍ਰੇਸੀ ਹੀ ਨਾ ਰਹੀ, ਦੇਸ਼ ਦੀਆਂ ਸੰਸਥਾਵਾਂ ਹੀ ਗੁਲਾਮ ਬਣ ਗਈਆਂ ਤੇ ਬੇੜੀਆਂ 'ਚ ਰਹੀਆਂ, ਤੇ ਭਾਈ ਫੇਰ ਤੁਸੀਂ ਪਾਰਟੀ ਦੀ ਵਿਚਾਰਧਾਰਾ ਨੂੰ ਕਰੋਗੇ ਕੀ? ਅਗਲੇ ਨੇ ਪਾਰਟੀਆਂ ਹੀ ਨਹੀਂ ਛੱਡਣੀਆਂ, ਇੱਕ ਪਾਰਟੀ ਦਾ ਰੂਲ ਕਰ ਦੇਣਾ। ਪੰਜਾਬ ਇਹ ਵਿਤਕਰੇ ਨੂੰ ਮੰਨਦਾ ਨਹੀਂ। ਪੰਜਾਬ ਇਹ ਨਹੀਂ ਮੰਨਦਾ ਵੀ ਇੱਕ ਧਰਮ ਦੂਜੇ ਧਰਮ ਤੋਂ ਉੱਚਾ ਹੈ। ਪੰਜਾਬ ਗੁਰੂਆਂ ਦੇ ਫਲਸਫੇ ਤੇ ਚੱਲਿਆ ਤੇ ਗੁਰੂਆਂ ਦੇ ਫਲਸਫੇ ਦੇ ਉੱਤੇ ਹੀ ਉਹਦੀ ਸਮਰਿੱਧੀ ਹੈ। ਸਰਬੱਤ ਦਾ ਭਲਾ, ਇਹ ਨਹੀਂ ਸਰਬੱਤ ਦਾ ਭਲਾ ਪਰ ਪਹਿਲਾਂ ਮੇਰੇ ਘਰ ਤੋਂ, ਇਹ ਨਹੀਂ ਚੱਲਣਾ, ਸਮਝਦੇ ਹੋ? ਇਹ ਜਦੋਂ ਤੁਸੀਂ ਸਾਰੇ ਪੰਜਾਬ ਨੂੰ ਇੱਕ ਪਰਿਵਾਰ ਸਮਝੋਗੇ ਤੇ ਪਰਿਵਾਰ ਸਮਝ ਕੇ ਫਿਰੋਗੇ ਤੇ ਪੰਜਾਬ ਨੂੰ ਇੱਕ ਐਸੀ ਦਿਸ਼ਾ ਦਿਓਗੇ, ਇੱਕ ਐਸਾ ਰੋਡ ਮੈਪ ਦਿਓਗੇ, ਇੱਕ ਐਸਾ ਏਜੰਡਾ ਦਿਓਗੇ ਔਰ ਲੋਕਾਂ ਨੂੰ ਦੱਸੋਗੇ ਵੀ ਭਾਈ ਐ ਨਿਕਲਦਾ ਪੰਜਾਬ, ਫਿਰ ਫੈਸਲਾ ਲੋਕਾਂ ਦਾ।
ਪੰਜਾਬ 'ਚ Congress ਦੀ ਧੜੇਬੰਦੀ ਕਿਸੇ ਤੋਂ ਲੁਕੀ ਨਹੀਂ ਹੈ। ਕੈਪਟਨ ਤੋਂ ਚੰਨੀ ਤੱਕ ਤੇ ਹੁਣ ਵਿਰੋਧੀ ਧਿਰ ਵਜੋਂ Congress ਕਈ ਵਾਰ ਖਿਲਰੀ ਹੋਈ ਨਜ਼ਰ ਆਈ ਹੈ ਅਤੇ ਹੁਣ ਲੋਕ ਸਭਾ ਚੋਣਾਂ ਤੋਂ ਪਹਿਲਾਂ ਇੰਡੀਆ ਗੱਠਜੋੜ ਬਾਬਤ ਵੀ ਕਾਂਗਰਸੀ ਲੀਡਰ ਵੱਖੋ ਵੱਖਰੀ ਰਾਏ ਦੇ ਰਹੇ ਨੇ।